ਇਸ ਘਟਨਾ ਵਿੱਚ ਸਿਰਫ ਸੰਘ ਸੇਵਕ ਹੀ ਨਹੀਂ, ਬਲਕਿ ਆਮ ਨਾਗਰਿਕਾਂ ਨੇ ਵੀ ਅਦਭੁਤ ਬਹਾਦਰੀ ਦਿਖਾਈ। ਓਮ ਪ੍ਰਕਾਸ਼ ਅਤੇ ਛਿੰਦਰ ਕੌਰ ਨਾਮੀ ਇੱਕ ਬਹਾਦਰ ਜੋੜਾ ਜੋ ਉੱਥੇ ਮੌਜੂਦ ਸੀ, ਨੇ ਛੋਟੇ ਗੇਟ ਤੋਂ ਭੱਜ ਰਹੇ ਅੱਤਵਾਦੀਆਂ ਨੂੰ ਲਲਕਾਰਿਆ ਅਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਏ ਕੇ ਸੰਤਾਲੀ ਦੀਆਂ ਗੋਲੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਫਸੋਸ, ਅੱਤਵਾਦੀਆਂ ਨੂੰ ਫੜਦੇ ਸਮੇਂ ਨੇੜਲੇ ਘਰਾਂ ਕੋਲ ਖੇਡ ਰਹੇ ਦੋ ਤਿੰਨ ਬੱਚਿਆਂ ਵਿੱਚ ਡੇਢ ਸਾਲ ਦੀ ਡਿੰਪਲ ਨੂੰ ਵੀ ਮੌਤ ਨੇ ਆਪਣੇ ਵੱਲ ਖਿੱਚ ਲਿਆ। ਇਹ ਉਹ ਦਿਨ ਸਨ ਜਦੋਂ ਦਿੱਲੀ ਸਮੇਤ ਦੇਸ਼ ਵਿੱਚ ਸਿੱਖ ਵਿਰੋਧੀ ਦੰਗਿਆਂ ਦੀ ਅੱਗ ਅਜੇ ਵੀ ਬਲ ਰਹੀ ਸੀ। ਵੱਖਵਾਦੀਆਂ ਨੇ ਸੰਘ ਤੇ ਹਮਲਾ ਕਰਕੇ ਹਿੰਦੂ ਸਿੱਖ ਏਕਤਾ ਵਿੱਚ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਇਹ ਕੋਸ਼ਿਸ਼ ਬੁਰੀ ਤਰ੍ਹਾਂ ਅਸਫਲ ਰਹੀ। ਇਸ ਘਟਨਾ ਨੇ ਨਾ ਸਿਰਫ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਨੂੰ ਨਵਾਂ ਜੀਵਨ ਦਿੱਤਾ, ਬਲਕਿ ਵੱਖਵਾਦ ਨੂੰ ਵੀ ਵੱਡਾ ਝਟਕਾ ਦਿੱਤਾ, ਕਿਉਂਕਿ ਘਟਨਾ ਦੇ ਅਗਲੇ ਹੀ ਦਿਨ ਉਸੇ ਥਾਂ ਤੇ ਦੁਬਾਰਾ ਇੱਕ ਸ਼ਾਖਾ ਸਥਾਪਿਤ ਕੀਤੀ ਗਈ। ਜਦੋਂ ਸੰਘ ਦੇ ਸਵੈਮ ਸੇਵਕ ਦੁਬਾਰਾ ਇਕੱਠੇ ਹੋਏ ਤਾਂ ਉਹਨਾਂ ਨੇ ਇੱਕ ਗੀਤ ਗਾਇਆ, ਇੱਕ ਸੁਨੇਹਾ ਦਿੱਤਾ ਜਿਸ ਨੇ ਭਾਰਤ ਨੂੰ ਹੋਰ ਮਜ਼ਬੂਤ ਕੀਤਾ। ਉਹ ਗੀਤ ਸੀ, ਕੌਣ ਕਹਿੰਦਾ ਹਿੰਦੂ ਸਿੱਖ ਵੱਖ ਨੇ, ਇਹ ਭਾਰਤ ਮਾਂ ਦੀ ਸੱਜੀ ਖੱਬੀ ਬਾਂਹ ਨੇ। ਸੰਘ ਦੇ ਇਸ ਗੀਤ ਨੂੰ ਸੁਣ ਕੇ ਅੱਤਵਾਦੀ ਤੇ ਖਾਲਿਸਤਾਨੀ ਹੈਰਾਨ ਰਹਿ ਗਏ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਿੱਖ ਵੱਖਵਾਦੀ ਸਮੂਹ ਦੇ ਮੈਂਬਰਾਂ ਵੱਲੋਂ ਆਰਐਸਐਸ ਸਵੈਮ ਸੇਵਕਾਂ ਦੇ ਬੇਰਹਿਮ ਕਤਲੇਆਮ ਦੀ ਨਿੰਦਾ ਕਰਦੇ ਹੋਏ ਖੁਸ਼ਵੰਤ ਸਿੰਘ, ਜੋ ਕਿ ਹਰ ਸਮੇਂ ਦੇ ਸਭ ਤੋਂ ਮਸ਼ਹੂਰ ਭਾਰਤੀ ਲੇਖਕਾਂ ਵਿੱਚੋਂ ਇੱਕ ਨੇ, ਨੇ ਕਿਹਾ ਸੀ ਕਿ ਆਰਐਸਐਸ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੌਰਾਨ ਸਿੱਖਾਂ ਦੀ ਰੱਖਿਆ ਕਰਨ ਵਿੱਚ ਮਦਦ ਕੀਤੀ। ਇਸ ਦੇ ਬਾਵਜੂਦ ਖਾਲਿਸਤਾਨੀ ਅੱਤਵਾਦੀਆਂ ਨੇ ਉੱਨੀ ਸੌ ਉਨਾਨਵੇਂ ਦੇ ਮੋਗਾ ਕਤਲੇਆਮ ਨੂੰ ਅੰਜਾਮ ਦਿੱਤਾ।